ਗੱਲਬਾਤ ਕਰ ਰਹੇ ਹਾਂ ਬੋਡੀ ਸਰਵਿਸ ਪੰਜ ਜੂਸ ਦੇ ਉੱਤੇ, ਜਿਵੇਂ ਆਪਾਂ ਮਿਲ ਰਹੇ ਹਾਂ ਉਹ ਪਰਿਵਾਰਾਂ ਨੂੰ ਜਿਹੜੇ ਪਰਿਵਾਰਾਂ ਨੇ ਰਿਜ਼ਲਟ ਲਏ ਸੀ ਔਰ ਅੱਜ ਕਾਫੀ ਟਾਈਮ ਹੋ ਚੁੱਕਿਆ ਰਿਜ਼ਲਟ ਲੈਣ ਤੋਂ ਬਾਅਦ ਵੀ ਤੁਹਾਡੇ ਸਾਹਮਣੇ ਕਿਉਂ ਲੈ ਕੇ ਆ ਰਹੇ ਹਾਂ, ਕਿਉਂਕਿ ਤੁਹਾਡੇ ਜਿਹੜੇ ਕੁਐਸਚਨ ਨੇ, ਅਗਰ ਤੁਸੀਂ ਮਿਲਣਾ ਚਾਹੁੰਦੇ ਹੋ ਤਾਂ ਅੱਜ ਤੁਹਾਡੇ ਕੋਲੇ ਮੌਕਾ ਹੈਗਾ, ਉਹਨਾਂ ਨੂੰ ਮਿਲ ਵੀ ਸਕਦੇ ਹੋ, ਗੱਲਬਾਤ ਵੀ ਕਰ ਸਕਦੇ ਹੋ। ਤਾਂ ਦੋਸਤੋ ਆਪਾਂ welcome ਕਰਾਂਗੇ ਇਸ ਤਰ੍ਹਾਂ ਹੀ ਇੱਕ ਨਵੇਂ ਪਰਿਵਾਰ ਦਾ ਜਿਨ੍ਹਾਂ ਨੇ ਯੂਜ਼ ਕੀਤਾ ਸੀ, ਖੁਦ ਹੀ ਦੱਸਣਗੇ ਕਿੰਨਾ ਟਾਈਮ ਪਹਿਲਾਂ ਕੀ ਕੀ ਪ੍ਰੋਬਲਮਾਂ ਸੀ। ਤਾਂ ਸੁਖਵਿੰਦਰ ਸਿੰਘ ਜੀ ਮੋਹਾਲੀ, welcome ਆ ਸਰ ਤੁਹਾਡਾ।
ਹਾਂ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂ ਸਰ, ਮੈਨੂੰ ਜੀ ਪ੍ਰੋਬਲਮਾਂ ਸੀਗੀਆਂ ਜੀ, ਇੱਕ ਤਾਂ ਮੈਨੂੰ ਡਿਸਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਲੀਵਰ ਦੀ ਤਾਂ ਬਹੁਤ ਜ਼ਿਆਦਾ ਸੀਗੀ, ਪੀਲੀਆ ਵੀ ਹੋ ਲਿਆ ਸੀਗਾ ਮੈਨੂੰ ਦੋ ਵਾਰੀ, ਅਤੇ ਡਿਸਕ ਤਾਂ ਦਵਾਈਆਂ ਬਹੁਤ ਖਾਧੀਆਂ ਜੀ।
ਓਕੇ,
ਇੱਕ ਸਰ ਮੈਨੂੰ ਦਰਦਾਂ ਬਹੁਤ ਰਹਿੰਦੇ ਸੀ ਪਿੰਡੇ ਦੇ ਵਿੱਚ ਨਾ, ਦ ਬਹੁਤ ਜ਼ਿਆਦਾ ਜੀ।
ਸਰੀਰ 'ਚ ਦਰਦ ਆ? ਓਕੇ,
ਮੈਂ ਤਾਂ ਜੀ ਦਰਦਾਂ ਦੀਆਂ ਗੋਲੀਆਂ ਇੱਕ ਤਾਂ ਬੈਗ ਵਿੱਚ, ਪਰਸ ਵਿੱਚ ਵਿੱਚ ਦੋ ਦਰਦਾਂ ਦੀਆਂ ਗੋਲੀਆਂ ਰੱਖਦਾ ਸੀਗਾ ਜੀ। ਮੈਂ ਦਿਨ ਦੇ ਵਿੱਚ ਤਿੰਨ ਜਾਂ ਚਾਰ ਗੋਲੀਆਂ ਮੈਨੂੰ ਦਰਦਾਂ ਦੀਆਂ ਡੇਲੀ ਲੈਣੀਆਂ ਪੈਂਦੀਆਂ ਸੀਗੀਆਂ।
ਕਿੰਨੇ ਕੁ ਟਾਈਮ ਤੋਂ ਸੀ?
ਇਹ ਸਰ ਮੈਨੂੰ ਤਕਰੀਬਨ ਚਾਰ ਪੰਜ ਸਾਲ ਤੋਂ ਪ੍ਰੋਬਲਮ ਸੀਗੀ ਇਹ ਗੋਲੀਆਂ ਤਾਂ ਮਤਲਬ
ਮਤਲਬ ਡਿਸਕ ਦੀ ਪ੍ਰੋਬਲਮ ਹੋਏ ਭਾਵਾਂ ਦੀ?
ਡਿਸਕ ਤਾਂ ਚਲੋ ਬਾਅਦ 'ਚ ਹੋਈ, ਪਰ ਇਹ ਜਿਹੜੇ ਦਰਦਾਂ ਸੀ, ਦਰਦਾਂ ਬਹੁਤ ਜ਼ਿਆਦਾ।
ਅੱਛਾ, ਬੋਡੀ 'ਚ ਦਰਦਾਂ ਦੀ ਪ੍ਰੋਬਲਮ ਹੈ ਚਾਰ ਪੰਜ ਸਾਲਾਂ ਤੋਂ।
ਹਾਂ ਸਰ, ਹਾਂ ਇਹ ਜ਼ਿਆਦਾ ਦੇਰ ਤੋਂ ਸੀਗੀ।
ਓਕੇ,
ਫਿਰ ਉਸ ਤੋਂ ਬਾਅਦ ਡਿਸਕ ਦੀ ਪ੍ਰੋਬਲਮ ਜ਼ਿਆਦਾ ਹੋ ਗਈ ਜੀ।
ਹੂੰ,
ਉਸ ਤੋਂ ਬਾਅਦ ਡਿਸਕ ਡਾਕਟਰ ਕਹਿੰਦੇ ਕੋਈ ਨਸਾਂ ਨੁਸਾਂ ਦਬ ਗਈਆਂ, ਉਹ ਦਵਾਈਆਂ ਦਿੰਦੇ ਰਹੇ ਆ। ਫਿਰ ਉਸ ਤੋਂ ਬਾਅਦ ਸਰ ਮੈਂ ਜਿੱਦਾਂ ਮਾਲਸ਼ਾਂ ਕਰਦੇ, ਮੈਂ ਕੋਈ ਆਪਣੇ ਏਰੀਆ ਦੇ ਵਿੱਚ ਦੂਰ ਨੇੜੇ ਸਭ ਕੁਝ ਛੱਡਿਆ ਨਹੀਂ ਸੀ ਜਿੱਥੋਂ ਮਾਲਸ਼ਾਂ ਨਹੀਂ ਕਰਵਾਈਆਂ ਹੈਗੀਆਂ।
ਬਿਲਕੁਲ,
ਮਤਲਬ ਦਰਦਾਂ ਇੰਨੀਆਂ ਸੀਗੀਆਂ ਕਿਉਂਕਿ ਜਦੋਂ ਦੁੱਖ ਹੁੰਦਾ ਬੰਦੇ ਨੂੰ ਫਿਰ ਬੰਦਾ ਹਰ ਇੱਕ ਪਾਸੇ ਜਾਂਦਾ ਜੀ।
ਜਦੋਂ ਦਿੱਕਤ ਹੁੰਦੀ ਹੈ ਜੀ ਬੰਦਾ ਭੱਜਦਾ।
ਬਿਲਕੁਲ ਸਰ, ਬਿਲਕੁਲ, ਬਹੁਤ ਜਗ੍ਹਾ ਘੁੰਮਿਆ ਜੀ, ਪਰ ਉਹ ਆਰਾਮ ਨਹੀਂ ਸੀ ਆ ਰਿਹਾ।
ਨਹੀਂ, ਜਿਵੇਂ ਤੁਸੀਂ ਵਧੀਆ ਡਾਕਟਰਾਂ ਕੋਲੇ ਵੀ ਗਏ ਕਿ ਨਹੀਂ?
ਹਾਂ ਸਰ, ਮੈਂ ਚੰਡੀਗੜ੍ਹ ਦਿਖਾਉਂਦਾ ਰਿਹਾ ਜੀ, ਸੋ ਸੋਲਾਂ ਸੌ ਸੈਕਟਰ ਸਰਕਾਰੀ ਵੀ ਦਿਖਾਇਆ, ਪ੍ਰਾਈਵੇਟ ਵੀ ਹੱਡੀਆਂ ਨੂੰ ਦਿਖਾਇਆ, ਪਰ
ਓਕੇ, ਮਤਲਬ ਜਿਵੇਂ ਤੁਹਾਨੂੰ ਦਵਾਈਆਂ ਖਾ ਖਾ ਕੇ ਲੀਵਰ ਦੀ ਵੀ ਪ੍ਰੋਬਲਮ ਆ ਗਈ ਸੀ।
ਲੀਵਰ ਦੀ, ਹਾਂ ਲੀਵਰ ਦੀ ਪ੍ਰੋਬਲਮ ਬਾਅਦ ਵਿੱਚ ਆਈ ਹੈ ਜੀ ਮੈਨੂੰ, ਕਿਉਂਕਿ ਮੈਂ ਦਰ
ਮੈਂ ਲੀਵਰ ਦੀ ਪ੍ਰੋਬਲਮ ਜਿਵੇਂ ਆ ਗਈ, ਉਹਦੇ ਨਾਲ ਤੁਹਾਨੂੰ ਕੀ ਦਿੱਕਤ ਆਉਂਦੀ ਸੀ?
ਉਹਦੇ ਨਾਲ ਸਰ ਮੈਨੂੰ ਖਾਣਾ ਪੀਣਾ ਇੰਨਾ ਪਚਦਾ ਨਹੀਂ ਸੀਗਾ, ਤੇ ਨਾ ਮੈਨੂੰ ਆਪਣੇ ਆਪ ਨੂੰ ਅੰਦਰੋਂ ਮਤਲਬ ਸਮੈਲ ਆਉਂਦੀ ਰਹਿੰਦੀ ਸੀ ਬਹੁਤ ਗੰਦੀ ਜੀ, ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ।
ਓਕੇ
ਇਸ ਕਰਕੇ ਖਾਂਦਾ ਪੀਂਦਾ ਸੀ ਮੇਰਾ ਮੂੰਹ ਸੁੱਜ ਜਾਂਦਾ ਸੀਗਾ ਸੀ, ਇਹ ਦਿੱਕਤ ਆਉਂਦੀ ਸੀਗੀ ਮੈਨੂੰ।
ਓਕੇ, ਮਤਲਬ ਤੁਸੀਂ ਕਾਫੀ ਪੈਸੇ ਖਰਚ ਕਰਦੇ ਰਹੇ।
ਹਾਂਜੀ ਸਰ। ਹਾਂਜੀ ਹਾਂ ਸਰ।
ਇਹ ਫਿਰ ਬੋਡੀ ਸਰਵਿਸ ਤੁਹਾਡੀ ਜ਼ਿੰਦਗੀ 'ਚ ਕਿੱਦਾਂ ਆਉਂਦਾ?
ਇਹ ਸਰ ਮੈਂ ਵੀਡੀਓ ਦੇਖੀ ਜੀ, ਵੀਡੀਓ ਦੇਖ ਕੇ ਮਤਲਬ ਇੱਕ ਦੇਖੀ ਆ, ਦੋ ਦੇਖੀ, ਤਿੰਨ ਦੇਖੀ, ਚਲੋ ਮੈਂ ਸੋਚਿਆ।
ਓਕੇ, ਇਹ ਇੱਥੇ ਕੁਐਸਚਨ ਫੇਰ ਆ ਗਿਆ ਜੀ ਇੱਥੇ, ਇਹ ਸਾਰਿਆਂ ਦਾ ਬਹੁਤ ਜ਼ਰੂਰੀ ਹੈ ਇਹ ਕਰਨ ਵਾਲਾ।
ਹਾਂਜੀ ਸਰ। ਹਾਂਜੀ
ਮਤਲਬ ਜਿਵੇਂ ਤੁਸੀਂ ਵੀਡੀਓ ਦੇਖੀ, ਕਿਉਂਕਿ ਵੀਡੀਓ ਬਹੁਤ ਲੋਕਾਂ ਕੋਲ ਅੱਜ ਪਹੁੰਚ ਰਹੀਆਂ ਨੇ, ਉਹ ਵੀ ਤੁਹਾਡੇ ਵਾਂਗੂ ਜਿਵੇਂ ਤੁਸੀਂ ਦਿੱਕਤਾਂ 'ਚ ਦੇਖਦੇ ਸੀ ਉਵੇਂ ਹੀ ਉਹ ਦੇਖ ਰਹੇ ਹੋਣਗੇ।
ਹਾਂਜੀ ਬਿਲ ਬਿਲਕੁਲ ਸਰ, ਚੱਕਰ ਇਹ ਸੀ ਨਾ, ਮੈਂ ਕਈ ਬੰਦੇ ਨਾ ਅੱਜ ਵੀ ਇਹ ਸੋਚਦੇ ਹੁਣ ਵੀਡੀਓ ਦੇਖ ਕੇ ਨਾ ਵੀ ਇਹ ਸ਼ਾਇਦ ਇੱਦਾਂ ਹੀ ਬਣੀਆਂ ਹੋਈਆਂ ਨੇ ਜੀ। ਮੈਂ ਵੀ ਸੋਚਦਾ ਸੀਗਾ, ਮੈਂ ਚਲੋ ਇੱਕ ਦੇਖੀ, ਫਿਰ ਦੋ ਦੇਖੀ, ਤਿੰਨ ਦੇਖੀਆਂ, ਜਦੋਂ ਆਉਂਦੀ ਨੇ ਫਿਰ ਮੈਂ ਸੋਚਿਆ ਵੀ ਚਲੋ ਇੰਨੇ ਬੰਦੇ ਜਿਹੜੇ ਵੀਡੀਓ ਆਉਂਦੀ ਆ, ਕੋਈ ਹਰ ਇੱਕ ਝੂਠ ਤਾਂ ਬੋਲਦਾ ਨਹੀਂ ਹੈਗਾ, ਹਰ ਘਰ ਜਾ ਕੇ ਬੰਦੇ ਕੋਲ ਜਾ ਕੇ ਸਾਈਡ 'ਤੇ ਵੀਡੀਓ ਬਣਦੀ ਹੈ ਤਾਂ ਬੰਦਾ ਆਪਣੇ ਦੁੱਖ ਦੱਸਦਾ ਅਤੇ ਵੀਡੀਓ ਸਹੀ ਹੋਏਗੀ।
ਓਕੇ, ਹੂੰ ਹੂੰ
ਫਿਰ ਮੈਂ ਔਡਰ ਕੀਤਾ ਸੀਗਾ ਜੀ।
ਬਿਲਕੁਲ ਨਾ। ਤੁਸੀਂ ਇੱਕ ਗੱਲ ਹੋਰ ਵੀ ਸੋਚੀ ਹੋਣੀ, ਵੈਸੇ ਸੋਚਣੀ ਚਾਹੀਦਾ ਦੋਸਤੋ ਵੀ ਨਾਲੇ ਤਾਂ ਅਗਲੇ ਨੇ ਪੈਸੇ ਦੇਤੇ, ਨਾਲੇ ਅਗਲੇ ਨੂੰ ਰਿਜ਼ਲਟ ਨਹੀਂ ਆਇਆ, ਨਾਲੇ ਅਗਲਾ ਵੀਡੀਓ ਬਣਵਾ ਦੂਗਾ। ਇਹ ਕੁਐਸਚਨ ਬਹੁਤ ਵੱਡਾ ਜੀ।
ਹਾਂ ਬਿਲਕੁਲ ਸਰ, ਬਿਲ ਬਿਲਕੁਲ ਸਰ, ਬਿਲਕੁਲ ਜੀ।
ਓਕੇ ਓਕੇ, ਮੈਂ ਸਰ ਜਿਵੇਂ ਤੁਸੀਂ ਨੇ ਡਿਸੀਜਨ ਲੈ ਲਿਆ ਵੀ ਹੁਣ ਮੰਗਵਾਈਏ, ਸਟਾਰਟ ਕਰਤਾ, ਮਤਲਬ ਪਹਿਲਾਂ ਫੇਥ ਨਹੀਂ ਬਣਿਆ ਪਰ ਰਸਤਾ ਨਹੀਂ ਸੀ ਤੁਹਾਡੇ ਕੋਲੇ ਕੋਈ।
ਹਾਂਜੀ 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 ਹਾਂ ਹਾਂ ਬਿਲਕੁਲ ਸਰ, ਬਿਲਕੁਲ ਸਰ, ਹਾਂ ਜੀ ਹਾਂ, ਬਿਲਕੁਲ ਸਰ, ਬਿਲਕੁਲ ਹਾਂ।
ਅੱਕ ਚੁੱਕੇ ਸੀ, ਅੱਕੇ ਹੋਇਆਂ ਨੇ ਲਿਆ। ਓਕੇ, ਜਿਵੇਂ ਤੁਸੀਂ ਵਰਤਣਾ ਸਟਾਰਟ ਕਰਦੇ ਹੋ, ਕਿੰਨੇ ਇੱਕ ਜੂਸ ਪੰਜਾਹ ਦਿਨ ਦਾ ਪੈਕ ਪੂਰਾ ਕਰਨ ਨਾਲ ਕੀ ਕੰਡੀਸ਼ਨ ਰਹੀ ਤੁਹਾਡੀ?
ਸਰ ਮੈਂ ਨਾ ਸਰ ਅਸਲ ਦੇ ਵਿੱਚ ਨਾ ਮੇਰਾ ਐਕਸੀਡੈਂਟ ਹੋ ਗਿਆ ਸੀਗਾ ਅਤੇ ਕੁਛ ਮੇਰਾ ਮਤਲਬ ਫ੍ਰੈਕਚਰ ਆ ਗਿਆ ਸੀਗਾ ਅਤੇ ਨਾ ਡਾਕਟਰ ਨੇ ਬੈੱਡ ਰੈਸਟ ਦੱਸੀ ਹੋਈ ਸੀਗੀ।
ਓਕੇ, ਮਤਲਬ ਫ੍ਰੈਕਚਰ ਦੀ ਵਜ੍ਹਾ ਕਰਕੇ।
ਹਾਂਜੀ, ਅਤੇ ਉਸ ਟਾਈਮ ਬੋਡੀ ਸਰਵਿਸ ਪੈ ਗਿਆ ਹੈਗਾ।
ਓਕੇ,
ਉਹਨਾਂ ਦੀਆਂ ਹੋਸਪਿਟਲ ਦੀ ਦਵਾਈਆਂ ਅਤੇ ਪ੍ਰਾਈਵੇਟ ਹੋਸਪਿਟਲ ਮੈਂ ਦਵਾਈ ਦਿੱਤੀ ਸੀ, ਉਹਨਾਂ ਦੇ ਟਾਈਮ ਛੇ ਟਾਈਮ ਸੀਗੇ ਉਹਨਾਂ ਦੇ ਦਵਾਈ ਖਾਣ ਦੇ ਅਤੇ ਪੰਜ ਟਾਈਮ ਦਾ ਆਪਣਾ ਜੂਸ ਸੀਗਾ।
ਦਵਾਈ ਖਾਣ ਦੇ। ਓਕੇ,
ਅਤੇ ਮੈਂ ਬੋਡੀ ਸਾਹਿਬ ਫੋਨ ਕੀਤਾ ਉਹਨੂੰ, ਮੈਂ ਕਿਹਾ ਛੇ ਟਾਈਮ ਤਾਂ ਇਹਨਾਂ ਦੇ ਜੀ, ਪੰਜ ਟਾਈਮ ਜੂਸ ਲੈਣਾ ਅਤੇ ਮੈਂ ਕਿਹਾ ਰੋਟੀ ਕਦੋਂ ਖਾਣੀ ਹੈ?
ਵੀ ਗਿਆਰਾਂ ਹੋ ਗਏ।
ਅਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੂੰ ਦਵਾਈਆਂ ਛੱਡ ਦੋ। ਮੈਂ ਦਵਾਈਆਂ ਛੱਡ ਦਿੱਤੀਆਂ ਸਾਰੀਆਂ ਜੀ, ਦਵਾਈਆਂ ਦੇ ਲਿਫਾਫੇ ਭਰੇ ਹੋਏ
ਅੱਛਾ ਜੀ। ਪਰ ਦੋਸਤੋ ਇੱਥੇ ਰੋਕਣਾ ਚਾਹੂੰਗਾ ਮੈਂ ਵੀ ਦਵਾਈਆਂ ਤੁਸੀਂ ਆਪਦੀ ਲੋੜ ਦੇ ਮੁਤਾਬਕ ਛੱਡ ਸਕਦੇ ਹੋ, ਡਾਕਟਰ ਦੀ ਸਲਾਹ ਨਾਲ ਛੱਡ ਸਕਦੇ ਹੋ, ਇਹ ਚੀਜ਼ ਧਿਆਨ ਰੱਖਣੀ ਹੈ। ਮਤਲਬ ਤੁਸੀਂ ਨੇ ਉਹ ਛੱਡ ਕੇ ਸਟਾਰਟ ਕਰਤਾ ਜੀ।
ਸਟਾਰਟ ਕਰਤਾ ਜੀ।
ਓਕੇ,
ਅਤੇ ਉਸ ਤੋਂ ਬਾਅਦ ਮਤਲਬ ਨਾ ਮੇਰਾ ਮਤਲਬ ਥੋੜ੍ਹਾ ਜਿਹਾ ਰਹਿ ਗਿਆ ਉਸ ਟਾਈਮ, ਮਤਲਬ ਦਿਮਾਗ ਵਿੱਚ ਨਹੀਂ ਸੀਗਾ, ਮੈਂ ਤੁਰਨ ਫਿਰਨ ਲੱਗ ਗਿਆ, ਸਾਰਾ ਕੁਛ ਠੀਕ ਹੋ ਗਿਆ। ਦਿਮਾਗ ਵਿੱਚ ਨਹੀਂ ਸੀ ਹੈਗਾ ਕਿ ਮੇਰੀਆਂ ਇੰਨੀਆਂ ਪ੍ਰੋਬਲਮਾਂ ਹੈਗੀਆਂ ਸੀ, ਮੇਰਾ ਠੀਕ ਹੋ ਗਈਆਂ, ਭੁੱਲ ਗਏ ਜੀ ਬਸ।
ਭੁੱਲ ਗਏ ਤੁਸੀਂ। ਓਕੇ
ਅਤੇ ਇੱਦਾਂ ਕਿਸੇ ਨੂੰ ਬ੍ਰਦਰ ਜੀ ਨੇ ਨੰਬਰ ਦੇ ਦਿੱਤਾ ਹੋਰ, ਅਤੇ ਉਹਨਾਂ ਨੇ ਮੈਨੂੰ ਪੁੱਛਿਆ, ਕਹਿੰਦੇ ਵੀ ਤੁਸੀਂ ਬੋਡੀ ਸਰਵਿਸ ਪੈਕ ਯੂਜ਼ ਕੀਤਾ? ਮੈਂ ਕਿਹਾ ਜੀ ਕੀਤਾ। ਉਹ ਕਹਿੰਦੇ ਇਹ ਦਿੱਕਤਾਂ ਵਾਸਤੇ ਹੈ। ਫਿਰ ਮੇਰੇ ਦਿਮਾਗ ਵਿੱਚ ਆਇਆ, ਮੈਨੂੰ ਤਾਂ ਇਹ ਦਿੱਕਤਾਂ ਸੀਗੀਆਂ।
ਓਕੇ,
ਉਹ ਕਹਿੰਦੇ ਹੱਡੀਆਂ ਵਾਸਤੇ। ਮੈਂ ਕਿਹਾ ਹਾਂ, ਮੈਂ ਤਾਂ ਡਿਸਕ ਦੀ ਪ੍ਰੋਬਲਮ ਸੀ, ਮੈਂ ਠੀਕ ਹਾਂ।
ਅੱਛਾ
ਅਤੇ ਉਸ ਤੋਂ ਬਾਅਦ ਪੰਜਾਹ ਉਹ ਵੀ ਯੂਜ਼ ਕੀਤਾ ਅਤੇ ਉਸ ਤੋਂ ਬਾਅਦ ਫਿਰ ਇੱਕ ਪੈਕ ਮੰਗਵਾਇਆ ਜੀ। ਅੱਜ ਮੈਂ ਬਿਲਕੁਲ ਠੀਕ ਹਾਂ ਜੀ, ਔਰ ਦਰਦਾਂ ਦੀ ਗੋਲੀ।
ਸਰ, ਇੱਥੇ ਇੱਕ ਇੱਕ ਦੋ ਕੁਐਸਚਨ ਹੋਰ ਨੇ ਜਿਹੜੇ ਸਾਰੇ ਪਰਿਵਾਰਾਂ ਦੇ ਹੋਣਗੇ।
ਹਾਂਜੀ ਬਿਲਕੁਲ।
ਮਤਲਬ ਤੁਸੀਂ ਕੰਮ ਕੀ ਕਰਦੇ ਹੋ?
ਮੈਂ ਹੈਲਥ ਡਿਪਾਰਟਮੈਂਟ ਵਿੱਚ ਹੈ ਜੀ।
ਹੈਲਥ ਡਿਪਾਰਟਮੈਂਟ ਦੇ ਵਿੱਚ।
ਹਾਂਜੀ ਸਰ,
ਓਕੇ, ਫਿਰ ਜਾਣ ਪਛਾਣ ਸਾਰੇ ਪਾਸੇ ਐਫਰਟ ਬਹੁਤ ਵੱਧ ਕੀਤੇ ਹੋਣਗੇ ਤੁਸੀਂ ਨੇ।
ਬਿਲਕੁਲ ਸਰ, ਬਿਲਕੁਲ ਹਾਂਜੀ, ਬਿਲਕੁਲ ਸਰ।
ਓਕੇ, ਮਤਲਬ ਅੱਜ ਬਿਲਕੁਲ ਓਕੇ ਹੋ, ਕੋਈ ਦਵਾਈ ਤਾਂ ਨਹੀਂ ਖਾ ਰਹੇ, ਕੋਈ ਡਿਸਕ ਡੁਸਕ ਦੀ ਪ੍ਰੋਬਲਮ?
ਨਹੀਂ, ਦਵਾਈ ਕੋਈ ਨਹੀਂ ਜੀ। ਨਹੀਂ ਸਰ,
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਛੱਡੇ ਨੂੰ ਹੁਣ ਜੀ?
ਮੈਨੂੰ ਛੱਡੇ ਨੂੰ ਤਾਂ ਜੀ ਸਾਲ ਹੋ ਗਿਆ ਜੀ।
ਮਤਲਬ ਸਾਲ ਬਿਲਕੁਲ ਓਕੇ ਹੋ।
ਹਾਂਜੀ ਸਰ।
ਮਤਲਬ ਜੇ ਆਪਾਂ ਗੱਲ ਕਰੀਏ ਵੀ ਜ਼ਿੰਦਗੀ, ਜਿਵੇਂ ਆਪਾਂ ਗੱਲ ਕਰਦੇ ਹਾਂ, ਬੈਕ ਗੇਅਰ ਵੀ ਲੱਗਿਆ ਤੁਹਾਡਾ, ਕੁਝ ਲੱਗਿਆ ਤੁਹਾਨੂੰ ਵੀ ਮੈਂ ਪਿੱਛੇ ਚਲਾ ਗਿਆ ਜ਼ਿੰਦਗੀ?
ਹਾਂ ਸਰ, ਜਦੋਂ ਇਹ ਪੈਕ ਮੈਂ ਯੂਜ਼ ਕੀਤਾ ਉਹਦੇ ਬਾਅਦ ਮੈਨੂੰ ਇੱਦਾਂ, ਕਿਉਂਕਿ ਮੈਂ ਕੰਮ ਨਹੀਂ ਸੀ ਕਰ ਸਕਦਾ, ਤੁਰ ਮੇਰੇ ਤੋਂ ਨਹੀਂ ਸੀ ਹੁੰਦਾ ਹੈਗਾ ਜੀ, ਖੜ੍ਹ ਨਹੀਂ ਸੀ ਸਕਦਾ ਮੈਂ, ਅਤੇ ਤੁਰਨੇ ਵਿੱਚ ਵੀ ਮੈਨੂੰ ਇੰਨੀ ਦਿੱਕਤ ਆਉਂਦੀ ਸੀ ਕਿ ਮੈਂ ਤੁਰ ਨਹੀਂ ਸੀ ਸਕਦਾ ਥੋੜ੍ਹੀ ਦੂਰ ਵੀ ਖੜ੍ਹਾ, ਮਤਲਬ ਮੈਂ ਇੱਕ ਮਿੰਟ ਵੀ ਖੜ੍ਹ ਨਹੀਂ ਸੀ ਹੁੰਦਾ ਹੈਗਾ।
ਅੱਛਾ, ਓਕੇ ਓਕੇ,
ਰਾਤ ਨੂੰ ਪਏ ਨੂੰ ਵੀ ਡਿਸਕ ਦੀ ਇੰਨੀ ਪ੍ਰੋਬਲਮ ਸੀ, ਵਾਰ ਵਾਰ ਅੱਖ ਖੁੱਲ੍ਹ ਜਾਂਦੀ, ਜਦੋਂ ਕਰਥਣ ਲੈਣੀ ਨਾ ਅੱਖ ਖੁੱਲ੍ਹ ਜਾਂਦੀ ਸੀ, ਇੰਨੀ ਦਰਦ ਹੁੰਦੀ ਸੀਗੀ।
ਬਿਲਕੁਲ,
ਦਵਾਈਆਂ ਛੱਡੀਆਂ ਤੇ ਮੇਰੇ ਹੱਥਾਂ ਦੇ ਔਰ ਪੈਰਾਂ ਦੇ ਨਾਖੂਨ ਟੁੱਟਦੇ, ਕਿਉਂਕਿ ਮੈਂ ਦਰਦਾਂ ਦੀਆਂ ਗੋਲੀਆਂ ਬਹੁਤ ਜ਼ਿਆਦਾ ਖਾਂਦਾ ਸੀਗਾ।
ਨੁਕਸਾਨ ਤਾਂ ਹੈਗਾ ਹੀ ਹੈ।
ਹਾਂ, ਉਹਨਾਂ ਕਰਕੇ ਫਿਰ ਲੀਵਰ ਦੀ ਦਿੱਕਤ ਆ ਗਈ, ਫਿਰ ਪੈਰਾਂ ਦੇ ਔਰ ਹੱਥਾਂ ਦੇ ਨਹੁੰ ਆਪਣੇ ਆਪ ਹੀ ਟੁੱਟੀ ਜਾਂਦੇ ਸੀਗੇ।
ਓਕੇ, ਬਿਲਕੁਲ ਅੱਜ ਓਕੇ ਹੋ ਜੀ ਤੁਸੀਂ।
ਹੁਣ ਉਹ ਵੀ ਠੀਕ ਹੈ ਜੀ। ਹਾਂਜੀ ਹਾਂ ਸਰ, ਬਿਲਕੁਲ।
ਤਾਂ ਦੋਸਤੋ ਜਿਵੇਂ ਪਰਿਵਾਰਾਂ ਦਾ ਅਸੀਂ ਇੱਕ ਹੋਰ ਕਰਾਂਗੇ, ਸੁਖਵਿੰਦਰ ਜੀ ਤੁਸੀਂ ਥੋੜ੍ਹਾ ਜਿਹਾ ਕਿਉਂਕਿ ਜੌਬ ਵੀ ਕਰਦੇ ਹੋ, ਟਾਈਮ ਵੀ ਤੁਹਾਨੂੰ ਕੱਢਣਾ ਪਊਗਾ ਥੋੜ੍ਹਾ ਜਿਹਾ, ਕਿਉਂਕਿ ਜਿਹੜੇ ਪਰਿਵਾਰ ਸਾਡੇ ਜਿਨ੍ਹਾਂ ਦੇ ਕੁਐਸਚਨ ਨੇ ਤੁਹਾਨੂੰ ਗੱਲਬਾਤ ਵੀ ਕਰਨਗੇ ਤੁਹਾਡੇ ਨਾਲ, ਹੋ ਸਕਦਾ ਟਾਈਮ ਲੈ ਕੇ ਤੁਹਾਨੂੰ ਮਿਲਣ ਵੀ, ਕਿਉਂਕਿ ਕਈ ਵਾਰੀ ਫਿਰ ਵੀ ਵਿਸ਼ਵਾਸ ਨਹੀਂ ਬਣਦਾ, ਕਈਆਂ ਨੂੰ ਲੱਗਦਾ ਨਾ ਵੀ ਐਂ ਵੀਡੀਓ ਬਣਾਤੀ ਹੋਣੀ ਹੈ ਨਾ।
ਹਾਂਜੀ ਸਰ। ਹਾਂਜੀ ਹਾਂਜੀ ਸਰ, ਹਾਂਜੀ ਬਿਲ ਬਿਲਕੁਲ ਸਰ। ਹਾਂਜੀ ਹਾਂਜੀ ਬਿਲ ਬਿਲਕੁਲ ਸਰ, ਬਿਲਕੁਲ ਹਾਂਜੀ। ਕੋਈ ਵਾਰ ਬੰਦਾ ਸੋਚਦਾ ਜੀ।
ਤਾਂ ਅਸੀਂ ਕਹਿੰਦੇ ਵੀ ਡਾਇਰੈਕਟ ਮਿਲ ਸਕਦੇ ਹੋ ਤੁਸੀਂ, ਕੋਈ ਦਿੱਕਤ ਨਹੀਂ ਸਾਨੂੰ, ਨਾ ਅਸੀਂ ਕੋਈ ਦਵਾਈਆਂ 'ਤੇ ਕੰਮ ਕਰਦੇ ਹਾਂ, ਅਸੀਂ ਬਾਡੀ ਦੀ ਸਫਾਈ ਦੇ ਉੱਤੇ ਕੰਮ ਕਰਦੇ ਹਾਂ। ਪੰਜ ਜੂਸਾਂ ਦੇ ਨਾਲ ਸਰੀਰ ਦੀ ਸਫਾਈ ਹੋ ਜਾਂਦੀ ਹੈ ਦੋਸਤੋ। ਤਾਂ ਆਪਾਂ ਇੱਕ ਚੀਜ਼ ਨੂੰ ਸਮਝੀਏ ਵੀ ਸਰੀਰ ਦੀ ਸਫਾਈ ਕਰਾਈਏ ਔਰ ਨਾਲ ਹੀ ਇੱਕ ਚੀਜ਼ ਦਾ ਧਿਆਨ ਰੱਖਣਾ, ਇਹ ਵੀਡੀਓ ਤੁਹਾਡੇ ਕੋਲ ਪਹੁੰਚੀ ਹੈ ਨਾ, ਜਿਹੜੇ ਵੀ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ, ਕਿਤੇ ਵੀ ਤੁਸੀਂ ਬੈਠ, ਤੁਹਾਡਾ ਕੁਝ ਨਹੀਂ ਦੁਖਦਾ, ਕੋਈ ਦਿੱਕਤ ਨਹੀਂ, ਪਰ ਯਾਰ ਕਿਸੇ ਗਰੁੱਪ 'ਚ ਪਾ ਦਿਓ ਨਾ ਇਹਨੂੰ, ਕਿਸੇ ਦਾ ਬੈਨੀਫਿਟ ਹੋ ਸਕਦਾ ਹੈ ਨਾ। ਕਿਸੇ ਸਟੇਟਸ ਦੇ ਉੱਤੇ ਲਾ ਲਓ, ਬਹੁਤ ਗੀਤ ਲਾ ਲਏ ਹੋਣਗੇ, ਪਰ ਕਿਸੇ ਦੀ ਜ਼ਿੰਦਗੀ ਬਦਲ ਸਕਦੇ ਹੋ, ਦਵਾਈਆਂ ਤੋਂ ਬਚਾ ਸਕਦੇ ਹੋ। ਤਾਂ ਦੋਸਤੋ ਸਰਵਿਸ ਪੈਕ ਹੈਗਾ ਕੀ ਆ, ਕੁਐਸਚਨ ਵੀ ਬਣ ਗਿਆ ਹੋਣਾ ਸੁਣਦੇ ਸੁਣਦੇ ਹੈ ਨਾ। ਤਾਂ ਦੇਖੋ ਵੀ ਹੈਗਾ ਕੀ ਆ, ਉਹ ਵੀ ਤੁਹਾਨੂੰ ਪਤਾ ਲੱਗ ਜੂਗਾ, ਕਿੰਨਾ ਟਾਈਮ ਯੂਜ਼ ਕਰਨਾ ਉਹ ਵੀ ਤੁਹਾਨੂੰ ਪਤਾ ਲੱਗ ਜੂਗਾ। ਤਾਂ thank you ਦੋਸਤੋ, thank you.